ਉਹ ਜੀ, ਅੱਜ ਦੀ ਮੇਰੀ ਵੀਡੀਓ ਇਸ ਗੱਲ ਦੇ ਆਧਾਰ ਤੇ ਹੈ ਕਿ ਇਹ ਹਰਿਆਣੇ ਦੇ ਵਿੱਚ ਸਟੇਟ ਇਲੈਕਸ਼ਨ ਚੱਲ ਰਹੀ ਹੈ ਤੇ ਉੱਥੇ ਆਮ ਆਦਮੀ ਪਾਰਟੀ ਤਰ੍ਹਾਂ ਤਰ੍ਹਾਂ ਦੇ ਦਾਅਵੇ ਕਰ ਰਹੀ ਹੈ ਕਿ ਅਸੀਂ ਹਰ ਤਰ੍ਹਾਂ ਤੁਹਾਡੀ ਗੱਲ ਸੁਣਾਂਗੇ ਤੇ ਗਰੀਬਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਭਰਾਵੋ, ਇਹ ਆਮ ਆਦਮੀ ਪਾਰਟੀ ਦੇ ਨਾਂ ਤੇ ਵੋਟ ਬਟੋਰਨ ਦੇ ਲਈ ਤੇ ਭਾਸ਼ਣ ਤਰ੍ਹਾਂ ਤਰ੍ਹਾਂ ਦੇ ਦੇ ਦੇਣਗੇ ਕਿ ਲੋਕਾਂ ਦੀ ਪਾਰਟੀ, ਆਮ ਪਾਰਟੀ ਲੋਕਾਂ ਦੀ, ਆਮ ਲੋਕਾਂ ਦੀ ਪਾਰਟੀ ਹੈ। ਉਹ ਨਹੀਂ, ਇਹ ਆਮ ਪਾਰਟੀ ਆਮ ਲੋਕਾਂ ਦੀ ਪਾਰਟੀ ਨਹੀਂ ਜੇ ਹਰਿਆਣੇ ਵਾਲਿਓ ਮੇਰੇ ਵੀਰੋ, ਇਹ ਬਹੁਤ ਖਾਸ ਲੋਕਾਂ ਦੀ ਪਾਰਟੀ ਜੇ। ਇਹ ਜਿੰਨੇ ਵੀ ਭਾਸ਼ਣ ਦਿੰਦੇ ਆ, ਜਿੰਨੇ ਵੀ ਤੁਹਾਡੇ ਨਾਲ ਵਾਅਦੇ ਕਰਦੇ, ਮਗਰੋਂ ਮੁਨਕਰ ਹੋ ਜਾਂਦੇ ਆ। ਇਹਨਾਂ ਨੇ ਤੁਹਾਡੀਆਂ ਹੀ ਗੱਲਾਂ ਨਹੀਂ ਸੁਣਨੀਆਂ, ਤੁਹਾਡੀ ਹੀ ਗੱਲ ਨਹੀਂ ਸੁਣਨੀ। ਇਹਨਾਂ ਨੇ ਜਿੱਤਣ ਤੋਂ ਬਾਅਦ ਨਵੇਂ ਨਵੇਂ ਚਿਹਰੇ ਅਗਾੜੀ ਲੈ ਆਉਣੇ ਆ ਤੁਹਾਡੇ। ਇਹ ਦੂਜੀਆਂ ਪਾਰਟੀਆਂ ਕੱਢ ਕੱਢ ਤੇ ਉਹਨਾਂ ਲੋਕਾਂ ਦੀ ਸੁਣਨੀ ਹੈ, ਤੁਹਾਡੀ ਕਿਸੇ ਨੇ ਨਹੀਂ ਜੇ ਸੁਣਨੀ, ਕਿਸੇ ਨੇ ਗੱਲ ਨਹੀਂ ਆਣੀ। ਇਹ ਭਾਸ਼ਣ ਹੋਰ ਦਿੰਦੇ ਆ ਇਲੈਕਸ਼ਨਾਂ ਵੇਲੇ ਤੇ ਜਦੋਂ ਸਰਕਾਰ ਬਣਦੀ ਇਹਨਾਂ ਦੀ, ਉਦੋਂ ਇਹ ਕੁਛ ਹੋਰ ਹੁੰਦੇ ਆ, ਉਦੋਂ ਇਹ ਆਮ ਨਹੀਂ, ਇਹ ਖਾਸ ਹੋ ਜਾਂਦੇ ਨੇ। ਸੋ ਇਹਨਾਂ ਤੋਂ ਬਚੋ। ਬਾਕੀ ਹੋਰ ਕਿਸੇ ਵੀ ਪਾਰਟੀ ਨੂੰ ਤੁਸੀਂ ਵੋਟ ਕਰ ਦਿਓ, ਜਿਹਨੂੰ ਮਰਜ਼ੀ ਕਰ ਦਿਓ, ਜਿਹਨੂੰ ਤੁਹਾਨੂੰ ਇਹਨਾਂ ਤੋਂ ਇਲਾਵਾ ਹੋਰ ਕਿਸੇ ਨੂੰ ਚਾਹੀਦੀ, ਜਿਹਨੂੰ ਤੁਸੀਂ ਚੰਗਾ ਸਮਝਦੇ ਜੇ। ਪਰ ਇਹਨਾਂ ਨੇ ਇਹਨਾਂ ਨਾਲੋਂ ਵੀ ਜ਼ਿਆਦਾ ਮਾੜੀ ਕਰਨੀ ਆ ਤੁਹਾਡੇ ਨਾਲ। ਆਹ ਜਿਹੜੀਆਂ ਪਾਰਟੀਆਂ, 5 ਸਾਲ ਉਹ ਆ ਗਈ ਤੇ 5 ਸਾਲ ਉਹ ਆ ਗਈ ਤੇ ਕੋਈ ਹੋਰ ਆ ਗਈ, ਤੇ ਉਹ ਬਦਲਾਅ ਜਿਹੜੇ ਆ ਉਹਨਾਂ ਦੇ ਇਹਨਾਂ ਨਾਲੋਂ ਫੇਰ ਵੀ 70% ਚੰਗੇ ਨੇ। ਇਹ ਹੁਣ ਤੁਹਾਨੂੰ ਬੜੇ ਬੜੇ ਲੋਲੀਪੋਪ ਦੇ ਦੇਣਗੇ ਤੇ ਤੁਸੀਂ ਇਹਨਾਂ ਦੇ ਭਾਸ਼ਣਾਂ ਦੇ ਵਿੱਚ ਗੁੰਮਰਾਹ ਨਾ ਹੋਇਓ। ਇਹ ਪਾਰਟੀ ਜਿਹੜੀ ਆ, ਭਾਸ਼ਣ ਕਰ ਕਰਕੇ ਹੀ ਸਭ ਕੁਝ ਤੁਹਾਨੂੰ ਦੇ ਦਿੰਦੀ ਆ, ਪਰ ਸਮੇਂ ਤੇ ਨਹੀਂ ਕੁਝ ਵੀ ਦੇਣਾ ਇਹਨਾਂ ਨੇ। ਇਸ ਕਰਕੇ ਇਹਨਾਂ ਤੋਂ ਬਚੋ, ਆਪਣੀ ਵੋਟ ਜਿਹੜੀ ਆ ਜ਼ਾਇਆ ਨਾ ਕਰਿਓ। ਆਮ ਪਾਰਟੀ ਨੂੰ ਵੋਟ ਨਾ ਦਿਓ, ਹੋਰ ਜਿਸ ਵੀ ਪਾਰਟੀ ਨੂੰ ਤੁਸੀਂ ਚਾਹੁੰਦੇ, ਜਿਹਨੂੰ ਮਰਜ਼ੀ ਦੇ ਦਿਓ। ਉਹ ਇਹਨਾਂ ਤੋਂ ਬਚੋ ਵੀਰੋ, ਮੈਂ ਬਾਰ-ਬਾਰ ਹਰਿਆਣੇ ਵਾਲਿਓ ਵੀਰੋ ਤੁਹਾਨੂੰ ਆਂਹਦਾ ਆ, ਇਸ ਕਰਕੇ ਬੇਨਤੀ ਆ ਮੇਰੀ, ਇਹਨਾਂ ਤੋਂ ਬਚੋ। ਇੱਥੇ ਸਮਾਪਤੀ ਕਰਦੇ ਹਾਂ, ਅਗਲੀ ਵੀਡੀਓ ਫੇਰ ਲੈ ਕੇ ਆਵਾਂਗੇ।